ਆ ਮੇਰੇ ਵੀਰ ਪਿਆਰੇ ਜਿਹੜੇ ਕਹਿੰਦੇ ਹੁੰਦੇ ਆ ਵੀ ਨੀਮਚ ਦਿਖਾਓ, ਆ ਦੇਖ ਲਓ ਜੀ ਨੀਮਚ। ਆਹ ਨੀਮਚ ਦਾ ਬਾਈਪਾਸ ਆ ਜੀ, ਇਹ ਨੀਮਚ ਆ ਤੇ ਸ਼ਹਿਰ ਤੁਹਾਨੂੰ ਵੀਡੀਓ 'ਚ ਦਿਖਾਈ ਦੇਣਾ। ਕੀ ਹਾਲ ਚਾਲ ਨੇ ਮਿੱਤਰੋ ਪਿਆਰਿਓ? ਹਾਂ, ਨੀਮਚ ਬਾਈਪਾਸ ਤੇ ਹੁਣ ਭੁੱਖ ਨਾਲ ਬੁਰਾ ਹਾਲ ਹੋ ਗਿਆ, ਕਿਉਂਕਿ ਰਾਤ ਦਾ ਟਾਇਰ ਫਟ ਗਿਆ ਸੀ ਗੱਡੀ ਦਾ। ਸਵੇਰੇ ਪਹਿਲਾਂ ਦੁਕਾਨਾਂ ਨਹੀਂ ਖੁੱਲੀਆਂ, ਫਿਰ ਲੱਭਿਆ ਉਹਦੇ ਮੇਚ ਦਾ ਜਿਹੜਾ ਬਰਾਬਰ ਚੜ੍ਹਦਾ ਹੋ ਜੇ ਵੀ ਇੱਕੋ ਜਿਹੇ ਟਾਇਰ, ਉਨੀ ਕੁ ਹਾਲਾਤ ਦਾ ਲੱਭਣਾ ਸੀ। ਤੇ ਉਹ ਦੁਕਾਨ 'ਤੇ ਮੁੰਡਾ ਜਿਹੜਾ ਬੈਠਾ ਸੀ ਕਹਿੰਦਾ ਭਈਆ ਨਹੀਂ ਆਏ, ਭਈਆ ਆਉਂਦੇ ਆਉਂਦੇ ਨੇ ਸਾਢੇ ਗਿਆਰਾਂ ਬਾਰਾਂ ਵਜੇ ਤੇ ਭਈਆ ਜੀ ਆਏ। ਫਿਰ ਕਹਿੰਦਾ ਜੀ ਅੰਦਰਲੇ ਗਡਾਊਨ 'ਤੇ ਪੜਾ ਹੈ। ਫਿਰ ਭਈਆ ਜੀ ਨੇ ਲਿਆਉਂਦੇ ਲਿਆਉਂਦੇ ਡੇਢ ਵਜਾ ਤਾ, ਫਿਰ ਜੈਕ ਲੱਗਿਆ, ਫਿਰ ਖੋਲ੍ਹਿਆ, ਕਰਦੇ ਕਰਾਉਂਦੇ ਢਾਈ ਵੱਜ ਗਏ ਜੀ, ਢਾਈ ਤਿੰਨ ਵਜੇ ਆ। ਹੁਣ ਭੁੱਖ ਨਾਲ ਹੋਇਆ ਬੁਰਾ ਹਾਲ। ਬਾਈਪਾਸ 'ਤੇ ਰਾਜਸਥਾਨੀ ਰੈਸਟੋਰੈਂਟ ਆ, ਢਾਬਾ, ਰੂਮ ਵੀ ਆ। ਵੈਸੇ ਪਹਿਲਾਂ ਇਹ ਟਰੱਕਾਂ ਵਾਲਾ ਹੁੰਦਾ ਸੀ, ਹੁਣ ਵੀ ਗੱਡੀ ਖੜ੍ਹਦੀ ਹੈ ਇੱਥੇ ਰਾਤ ਬਰਾਤੇ, ਹੁਣ ਜਾਣੀ ਕਾਰਾਂ ਵਾਲਾ ਜ਼ਿਆਦਾ ਬਣ ਗਿਆ। ਹੁਣ ਇੱਥੇ ਬੈਠੇ ਆ, ਦਾਲ ਰੋਟੀ ਔਡਰ ਕਰੀ ਆ। ਦਾਲ ਰੋਟੀ ਤਾਂ ਹੁੰਦੀ ਆ ਵੀ ਇੱਕ ਸਫ਼ਰ ਦੇ ਵਿੱਚ ਹਮੇਸ਼ਾ ਉਹੋ ਜਿਹੀ ਚੀਜ਼ ਜਿਹੜੀ ਛੇਤੀ ਡਾਈਜੈਸਟ ਹੋ ਜੇ, ਵਧੀਆ ਰਹਿੰਦੀ ਆ। ਇਸ ਕਰਕੇ ਜ਼ਿਆਦਾਤਰ ਅੱਸੀ ਪਰਸੈਂਟ ਨੱਬੇ ਪਰਸੈਂਟ ਅਸੀਂ ਦਾਲ ਹੀ ਔਡਰ ਕਰਕੇ ਖੁਸ਼ ਹੁੰਦੇ ਹਾਂ, ਕਿਉਂਕਿ ਦੂਜੀਆਂ ਸਬਜ਼ੀਆਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿੰਨੇ ਦਿਨ ਦੀ ਕਿਵੇਂ ਆ। ਇਹ ਵੱਧ ਤੋਂ ਵੱਧ ਉਬਾਲੀ ਦਿੱਤੀ ਹੋਊ, ਅੱਜ ਦੀ ਨਹੀਂ ਕੱਲ੍ਹ ਦੀ ਦਿੱਤੀ ਹੋਊ। ਮੇਰਾ ਖਿਆਲ ਨਹੀਂ ਦਾਲ ਨੂੰ ਤਾਂ ਸੇਮ ਡੇ ਹੀ ਉਬਾਲੀ ਦਿੰਦੇ। ਮਿੱਤਰੋ ਪਿਆਰਿਓ, ਰੋਟੀ ਲਵਾ ਲਈ। ਚਲੋ ਇਹਨਾਂ ਦਾ ਸਿਸਟਮ ਥੋੜ੍ਹਾ ਜਿਹਾ ਹਟ ਕੇ ਆ ਟਰੱਕਾਂ ਵਾਲੇ ਢਾਬਿਆਂ ਨਾਲੋਂ, ਵੀ ਮਤਲਬ ਆਪਣੇ ਰੈਸਟੋਰੈਂਟਾਂ ਵਾਲਾ। ਅਤੇ ਆ ਗਈ ਆ ਰੋਟੀ, ਖਾਣ ਲੱਗਦੇ ਆ, ਆ ਜਾਓ ਜਿਹਨੂੰ ਭੁੱਖ ਹੈ। ਇਹ ਹੈ ਜੀ ਨੀਮਚ ਦਾ ਜਿਹੜਾ ਰੋਡ ਹੁਣ ਖੋਲ੍ਹਿਆ ਹੋਇਆ ਵੀ ਮਤਲਬ ਆਪਾਂ ਜਦੋਂ ਮਰਜ਼ੀ ਕਿਸੇ ਵੀ ਟਾਈਮ ਲੰਘ ਸਕਦੇ ਹਾਂ। ਜਿਹੜਾ ਫਾਟਕਾਂ ਵਾਲਾ ਰਾਹ ਸੀਗਾ, ਅੱਗੇ ਨੋ ਐਂਟਰੀ ਖੁੱਲ੍ਹਦੀ ਹੁੰਦੀ ਸੀ, ਉਹਨੇ ਬਾਹਰ ਬਾਹਰ ਦੀ ਨੀਮਚ ਵਾਲੇ ਬਾਈਪਾਸ ਤੋਂ ਦੀ ਆ ਕੇ ਅੰਦਰ ਨੂੰ ਰੋਡ ਮੁੜਦਾ ਆ, ਉਹ ਸਿੱਧਾ ਪਾਰ ਕਰਾ ਆਉਂਦਾ ਆ। ਮੈਪ ਲਾ ਕੇ ਉਹ ਸਿੱਧਾ ਚੱਕ ਲੈਂਦਾ, ਕੋਈ ਜ਼ਿਆਦਾ ਬਾਹਲੀ ਦਿੱਕਤ ਵਾਲੀ ਗੱਲ। ਇਹ ਆ ਜਾਂਦਾ ਜੀ ਜਦੋਂ ਸ਼ਹਿਰ ਪਾਰ ਹੁੰਦਾ ਨੀਮਚ ਦਾ, ਇਹ ਰੇਲਵੇ ਫਾਟਕ ਆ ਜਾਂਦਾ। ਇਹ ਆਪਾਂ ਪਾਰ ਕਰਨਾ ਸਿੱਧੀ ਕਰਕੇ ਇੱਧਰ ਲਾ ਇਹਦੀ ਹਾਈਟ ਹੁਣ ਜੀ। ਆਹ ਨੀਮਚ ਜਿਹੜਾ ਘਰਾਂ ਵਿੱਚ ਹੀ ਰੋਡ ਜਾਂਦਾ ਸੀ, ਇਹ ਵੀ ਹੁਣ ਮਹੀਨੇ ਡੇਢ ਮਹੀਨੇ ਪਹਿਲਾਂ ਇਹ ਤੰਗ ਸੀਗਾ, ਇਹ ਹੁਣ ਚੌੜਾ ਕਰਤਾ ਥੋੜ੍ਹਾ ਜਿਹਾ ਇਹਨਾਂ ਨੇ। ਇਹ ਮੈਂ ਇੱਥੋਂ ਦੀ ਲਾਸਟ ਟਾਈਮ ਲੰਘਿਆ ਹੋਇਆ ਮਈ ਦੇ ਪਹਿਲੇ ਹਫ਼ਤੇ ਦਾ, ਤੇ ਕੁਛ ਇਹ ਸਾਈਡਾਂ ਤੋਂ ਚੌੜਾ ਕਰਤਾ, ਪੱਟੀ ਵੀ ਲੱਗ ਗਈ, ਰੋਡ ਨਵਾਂ ਬਣਿਆ ਹੋਇਆ। ਇੱਥੇ ਤੰਗੀ ਆਉਂਦੀ ਸੀ ਅੱਗੇ ਗੱਡੀ ਲੰਘਾਉਣ। ਜੀ ਰੋਡ ਇਹ ਹੁਣ ਸਾਰਾ ਹੀ ਜਾਣੀ ਟਿਪ ਟੋਪ ਬਣਾਤਾ ਇਹਨਾਂ ਨੇ ਨੀਮਚ ਛੋਟੀ ਸਾਦਰੀ ਵਾਲਾ। ਤੇ ਲੰਘ ਸਕਦੀ ਗੱਡੀ ਵਧੀਆ। ਤਾਂ ਹੀ ਹੁਣ ਟ੍ਰੈਫਿਕ ਥੋੜ੍ਹੀ ਜਿਹੀ ਘੱਟ ਆ, ਕਿਉਂਕਿ ਗੱਡੀ ਅੱਗੇ ਟਾਈਮ ਖਾਂਦੀ ਸੀ ਇੱਧਰ ਦੀ ਲੰਘਦੀ, ਸਿੰਗਲ ਰੋਡ ਸੀ, ਟੁੱਟਿਆ ਹੋਇਆ ਸੀ। ਹੁਣ ਗੱਡੀ ਆਪਦੀ ਸਪੀਡ 'ਤੇ ਲੰਘੀ ਜਾਂਦੀ ਆ ਜਿੰਨੀ ਕੁ ਲੰਘਣੀ ਹੁੰਦੀ ਆ, ਤੇ ਮਤਲਬ ਹੁਣ ਬਾਹਲਾ ਰਸ਼ ਨਹੀਂ ਹੁੰਦਾ ਰੋਡ 'ਤੇ। ਸਿੱਧਾ ਜਾ ਕੇ ਆਪਾਂ ਗੋਮਾਨਾ ਚੌਰਾਹੇ 'ਚ ਜਾ ਨਿਕਲਣਾ ਹੁੰਦਾ, ਜਿੱਥੇ ਛੋਟੀ ਛਾਤਰੀ ਵਾਲਾ ਉਹ ਫਲਾਈਓਵਰ ਆ, ਉਹਦੇ ਥੱਲੇ ਦੀ ਗੱਡੀ ਘੁੰਮ ਕੇ ਇੱਕ ਟੋਲ ਪੈਂਦਾ ਫਿਰ ਨਿੰਬਹੇੜੇ ਕੋਲੇ ਵਾਲਾ ਜਿਹੜਾ ਕੰਡੇ ਵਾਲਾ, ਜਾਣੀ ਉੱਧਰ ਪ੍ਰਤਾਪਗੜ੍ਹ ਵਾਲੇ ਟੋਲ ਮੇਰਾ ਖਿਆਲ ਆ ਚਾਰ ਵੱਜ ਜਾਂਦੇ ਆ। ਸਵਾ ਅੱਠ, ਅੱਠ ਵੱਜ ਕੇ ਪੰਦਰਾਂ ਮਿੰਟ ਫਾਈਨਲੀ ਨਿੰਬਹੇੜੇ ਵਾਲੇ ਮੇਨ ਰੋਡ ਗੱਡੀ ਆ ਗਈ। ਬਹੁਤ ਲੰਬਾ ਟ੍ਰਿਪ ਹੋਇਆ ਜੀ ਇਸ ਵਾਰ। ਅੱਜ ਉੱਨੀਵਾਂ ਦਿਨ ਆ ਸਾਨੂੰ ਘਰੋਂ ਨਿਕਲਿਆ ਨੂੰ। ਇਸ ਵਾਰ ਤਾਂ ਬੁੜੇ ਹੋਣ ਵਾਲਾ ਕੰਮ ਹੋ ਗਿਆ। ਚਲੋ ਲਾਈਫ ਦਾ ਤਜਰਬਾ। ਵੈਸੇ ਟੁੱਟਵਾਂ ਭਰਨਾ ਹੁੰਦਾ ਸ਼ਾਇਦ ਅਸੀਂ ਦਸਾਂ ਬਾਰਾਂ ਦਿਨਾਂ 'ਚ ਆ ਜਾਂਦੇ। ਉਹ ਬਸ ਇੱਕ ਕੋਸ਼ਿਸ਼ ਹੀ ਕਰਦੇ ਰਹੇ ਵੀ ਯਾਰ ਸਿੱਧਾ ਮਾਲ ਭਰੀਏ, ਸਿੱਧਾ ਮਾਲ ਭਰੀਏ। ਉਸੇ ਚੱਕਰ ਦੇ ਵਿੱਚ ਛੇ ਸੱਤ ਦਿਨ ਜ਼ਿਆਦਾ ਲੱਗ ਗਏ, ਕਿਉਂਕਿ ਚਲੋ ਦੋ ਦਿਨ ਤਾਂ ਸਾਡੇ ਦਰਬਾਰ ਸਾਹਿਬ ਹੀ, ਇੱਕ ਦਿਨ ਜਾਂਦੇ ਹੋਏ ਇੱਕ ਆਉਂਦੇ ਹੋਏ, ਦੋ ਦਿਨ ਤਾਂ ਅਸੀਂ ਉਹ ਕਾਊਂਟ ਕਰੀਏ। ਇੱਕ ਦਿਨ ਸਾਡਾ ਉੱਥੇ ਮੁੱਖ ਮੰਤਰੀ ਆਇਆ ਸੀ, ਮਾਲ ਲਿਆ ਨਹੀਂ। ਤਿੰਨ ਦਿਨ ਤਾਂ ਇਹ ਬਣਦੇ ਆ। ਇੱਕ ਅਸੀਂ ਮੀਂਹ ਬਾਰਿਸ਼ ਤੇਜ਼ ਕਰਕੇ ਪਹਾੜਾਂ 'ਚ ਲੈਂਡ ਸਲਾਈਡ ਹੋ ਰਹੇ ਸੀ, ਵਾਪਸੀ 'ਤੇ ਇੱਕ ਰਾਤ ਐਕਸਟਰਾ ਕੱਟ ਲਈ ਉੱਥੇ ਕਸ਼ਮੀਰੀ ਢਾਬੇ 'ਤੇ। ਚਾਰ ਦਿਨ ਇਹ ਕੱਢ ਕੇ ਅਤੇ ਉੱਥੇ ਜਿਹੜੇ ਚਾਰ ਪੰਜ ਦਿਨ ਟੁੱਟੇ ਨੇ, ਜੇ ਉਹ ਵੀ ਜੋੜ ਲੈਂਦੇ ਤਾਂ ਵੀ ਪੰਦਰਾਂ ਦਿਨਾਂ 'ਚ ਗੇੜਾ ਲੱਗਦਾ ਸੀ। ਯਾਨੀ ਚਾਰ ਕੁ ਦਿਨ ਸਾਡੇ ਆਪਦੇ ਵੀ ਐਕਸਟਰਾ ਸੀਗੇ। ਬਾਕੀ ਹਜੇ ਵੀ ਅੱਗੇ ਧੁਰ ਪਹੁੰਚਦੇ ਕਲੀਅਰ ਹੁੰਦਿਆਂ ਨੂੰ ਦੋ ਦਿਨ ਹੋਰ ਲੱਗ ਜਾਣੇ ਆ, ਜਾਣੀ ਇੱਕੀ ਬਾਈ ਦਿਨ ਦਾ ਗੇੜਾ ਮੰਨ ਕੇ ਚੱਲਿਆ ਜਾਣਾ ਜੀ ਇਸ ਵਾਰ। ਆਹ ਨਿੰਬਹੇੜਾ ਪਾਰ ਕਰ ਰਹੇ ਆ ਜੀ, ਪਤਾ ਨਹੀਂ ਇਹ ਕਿਤੇ ਅੱਗ ਲੱਗੀ ਆ, ਕੀ ਚੱਕਰ ਆ। ਬਹੁਤ ਡਾਰਕ ਧੂੰਆਂ ਹੈਗਾ। ਹੈ ਤਾਂ ਚਲੋ ਨੌ ਵੱਜਣ ਵਾਲੇ ਆ ਰਾਤ ਦੇ, ਫਿਰ ਵੀ ਧੂੰਆਂ ਇਹ ਮਹਿਸੂਸ ਹੋ ਰਿਹਾ। ਅੱਗੇ ਵੀ ਰੋਡ 'ਤੇ ਹੈਗਾ, ਖਾਸੀ ਦੂਰ ਤੋਂ ਦਿਖ ਰਿਹਾ ਸੀ ਇਹ। ਗਿਆਰਾਂ ਵੱਜ ਗਏ ਆ ਜੀ ਤੇ ਗੰਗਰਾਰ ਵਾਲਾ ਟੋਲ ਪਾਰ ਕਰਤਾ। ਤਕਰੀਬਨ ਇੱਥੋਂ ਗੁਰਦੁਆਰਾ ਸਾਹਿਬ ਅਠਤਾਲੀ ਪੰਜਾਹ ਕਿਲੋਮੀਟਰ ਰਹਿ ਜਾਂਦੇ ਆ। ਤੇ ਮੌਸਮ ਠੰਡਾ ਹੀ ਆ ਅੱਜ, ਪਰਮਾਤਮਾ ਕਰੇ ਠੰਡਾ ਹੀ ਰਹੇ। ਚਲੋ ਠੰਡੇ ਠੰਡੇ ਤੁਰੇ ਚੱਲਾਂਗੇ ਤੇ ਵਧੀਆ ਬਾਟ ਨਿਬੜ ਜੂ। ਪਹਿਲਾਂ ਹੀ ਲੇਟ ਆ ਦੋ ਦਿਨ, ਥੋੜ੍ਹਾ ਜਿਹਾ ਪਿੱਛੇ ਬਰਸਾਤਾਂ ਨੇ ਲੇਟ ਰੱਖਿਆ। ਕੱਲ੍ਹ ਵਾਲੀ ਰਾਤ ਥੋੜ੍ਹੀ ਜਿਹੀ ਗੱਡੀ ਦੀ ਟਾਇਰ ਕਰਕੇ ਲੇਟ ਹੋ ਗਏ, ਜਾਣੀ ਜਿਹੜਾ ਸਵੇਰੇ ਤਿੰਨ ਵਜੇ ਤੋਂ ਖੜ੍ਹੇ, ਤਿੰਨ ਵਜੇ ਚੱਲੇ ਆ, ਬਾਰਾਂ ਘੰਟੇ ਅੱਜ ਟੁੱਟ ਗਏ ਸੀ। ਚਲੋ ਬਾਕੀ ਅਗਲੀ ਬ੍ਰੇਕ ਤੇ ਅਗਲੀ ਅਪਡੇਟ ਕਰਦੇ ਹਾਂ। ਮੈਂ ਸਾਢੇ ਚਾਰ ਹੋ ਗਏ ਸੱਜਣੋ ਪਿਆਰਿਓ, ਇਹ ਆ ਗਏ ਅਸੀਂ ਨਸੀਰਾਬਾਦ ਦੇ ਲਾਗੇ ਤੱਕ ਆ ਕਿਸ਼ਨਗੜ੍ਹ ਤੋਂ ਪਹਿਲਾਂ। ਥੋੜ੍ਹਾ ਜਿਹਾ ਤੇਲ ਗੱਡੀ ਮੰਗ ਰਹੀ ਹੈ ਇਸ ਵਾਰ। ਤੇ ਪਹਿਲਾਂ ਪਵਾਇਆ ਸੀ ਟੁੱਟਵਾਂ ਰਸਤੇ 'ਚੋਂ ਨੀਮਚ ਤੋਂ, ਤੇ ਹੁਣ ਵੀ ਲੱਗਦਾ ਵੀ ਸੌ ਸਵਾ ਸੌ ਲੀਟਰ ਘਟੂਗਾ। ਸੋ ਇਸ ਕਰਕੇ ਹੁਣ ਤੇਲ ਪਵਾ ਰਹੇ ਹਾਂ ਸੌ ਸੌ ਲੀਟਰ ਹੋਰ। ਇੱਥੋਂ ਵੈਸੇ ਪਹੁੰਚਣੀ ਚਾਹੀਦੀ ਆ ਸੌ ਲੀਟਰ ਨਾਲ ਕਿਸ਼ਨਗੜ੍ਹ ਤੋਂ। ਬਾਕੀ ਦੇਖਦੇ ਹਾਂ, ਪਰਮਾਤਮਾ ਕਿਰਪਾ ਰੱਖੇ।
ਗੁੱਡ ਮਾਰਨਿੰਗ। ਹਾਂਜੀ ਮਿੱਤਰੋ, ਵੱਜ ਗਏ ਸਾਢੇ ਛੇ ਤੇ ਕਿਸ਼ਨਗੜ੍ਹ ਤੋਂ ਮੁੜ ਪਏ ਆ ਡੀਡਵਾਣੇ ਵਾਲੇ ਰੋਡ। ਬਸ ਆ ਲੱਕੀ ਪਾਤੜਾਂ ਦਾ ਢਾਬਾ ਆਉਣ ਵਾਲਾ, ਉੱਥੇ ਰੁਕ ਕੇ ਦਸ ਮਿੰਟ ਚਾਹ ਪਾਣੀ ਪੀ ਕੇ ਫੇਰ ਅੱਗੇ ਨੂੰ ਛੱਡਦੇ ਆ ਜਗਾਰੇ।
ਜੀ ਮਿੱਤਰੋ ਪਿਆਰਿਓ, ਸਵਾ ਅੱਠ ਹੋ ਗਿਆ ਤੇ ਪਰਬਤਸਰ ਪਾਰ ਕਰਤਾ, ਕੁਚਾਮਣ ਦੇ ਨੇੜੇ ਆ। ਬਸ ਮੌਸਮ ਠੰਡਾ ਹੀ ਆ ਥੋੜ੍ਹਾ ਜਿਹਾ, ਪਰਮਾਤਮਾ ਕਰੇ ਠੰਡਾ ਹੀ ਰਹੇ। ਫਿਰ ਮੁੜ ਕੇ ਟਾਇਰਾਂ ਨੂੰ ਰੈਸਟ ਲਈ ਫਿਰ ਰੁਕਣਾ ਨਹੀਂ ਪੈਂਦਾ, ਚੱਲ ਬੰਦਾ ਤੁਰਿਆ ਆਉਂਦਾ, ਨਹੀਂ ਫਿਰ ਦੁਪਹਿਰਾ ਰੋਕ ਕੇ ਕੱਟਣਾ ਪੈਂਦਾ। ਇਹ ਹੁਣ ਦੇਖਦੇ ਹਾਂ ਵੀ ਇੱਥੋਂ ਜਾ ਕੇ ਮੇਰਾ ਖਿਆਲ ਆ ਸੱਠ ਸੱਤਰ ਕਿਲੋਮੀਟਰ ਮਾਮੇ ਦਾ ਰਹਿੰਦਾ ਢਾਬਾ, ਮਾਮੇ ਦੇ ਜਾ ਕੇ ਰੋਟੀ ਖਾਵਾਂਗੇ ਸਵੇਰ ਵਾਲੀ, ਕਿਉਂਕਿ ਕੱਲ੍ਹ ਜਿਹੜੀ ਰਾਤ ਵਾਲੀ ਰੋਟੀ ਖਾਧੀ ਉਹ ਪਤੰਦਰ ਨੇ ਮਿਰਚਾਂ ਦਾ ਉਹ ਬੁਰਾ ਹਾਲ ਕਰਿਆ। ਇਹ ਤੋਂ ਗਲਤੀ ਨਾਲ ਕਿਤੇ ਦਾਲ ਤੜਕਾ ਕਿਹਾ ਗਿਆ, ਤੜਕੇ ਵਾਲੇ ਤਾਂ ਫਿਰ ਵੱਟ ਹੀ ਕੱਢ ਦਿੰਦੇ ਆ ਅਗਲੇ। ਦਾਲ ਫਰਾਈ ਥੋੜ੍ਹੀ ਜਿਹੀ ਨਰਮ ਹੁੰਦੀ ਆ ਮਿਰਚ। ਲਓ ਜੀ, ਨੌ ਵੱਜ ਚੱਲੇ ਆ ਤੇ ਕੁਚਾਮਣ ਜਿਹੜਾ ਮੇਗਾ ਹਾਈਵੇ ਦਾ ਪਹਿਲਾ ਟੋਲ ਪਲਾਜ਼ਾ ਉਹਦੇ ਤੇ ਪਹੁੰਚ ਗਈ ਆ ਗੱਡੀ, ਕੁਚਾਮਣ ਵਾਲਾ ਟੋਲ ਪਲਾਜ਼ਾ। ਲਓ ਜੀ, ਦਸ ਵੱਜ ਗਏ, ਦੋ ਮਿੰਟ ਰਹਿੰਦੇ ਆ ਹਲੇ, ਤੇ ਆ ਗਏ ਮਾਮੇ ਦੇ ਢਾਬੇ ਤੇ ਡੀਡਵਾਣੇ। ਹੁਣ ਇੱਥੇ ਨਾਲੇ ਤਾਂ ਨਹਾ ਲਾਂਗੇ, ਨਾਲੇ ਰੋਟੀ ਪਾਣੀ ਖਾ ਲਾਂਗੇ ਤੇ ਫਿਰ ਚੱਲ ਚਲੋ ਚਾਲ ਹੋਣੀ ਆ ਮੁੜ ਕੇ, ਕਿਉਂਕਿ ਦਿਨ ਅੱਜ ਥੋੜ੍ਹਾ ਜਿਹਾ ਰਲਮਾ ਮਿਲਮਾ ਜਿਹਾ, ਜਿਵੇਂ ਕਹਿ ਦਈਏ ਸੂਰਜ ਹੈਗਾ ਪਰ ਧੁੱਪ ਤੇਜ਼ ਨਹੀਂ ਹੈ, ਠੰਡਾ ਹੀ ਆ ਦਿਨ। ਹਾਂਜੀ ਮਿੱਤਰੋ ਪਿਆਰਿਓ, ਇੱਕ ਵੱਜ ਗਿਆ ਤੇ ਮੂਹਰੇ ਰੋਡ ਵੀ ਆ ਗਿਆ ਚੂਰੂ ਵਾਲਾ, ਜਿਹੜਾ ਰਾਜਗੜ੍ਹ ਚੂਰੂ ਨੂੰ ਜਾਂਦਾ ਲਾਡਨੂੰ ਬਾਈਪਾਸ ਤੋਂ। ਤੇ ਅਸੀਂ ਇਸ ਵਾਰ ਜਾਣਾ ਹੈਗਾ ਸਮਾਣਾ ਪਾਤੜਾਂ, ਤੇ ਹਾਈਟ ਆ ਥੋੜ੍ਹੀ ਜਿਹੀ, ਚੂਰੂ ਅਸੀਂ ਇਗਨੋਰ ਕਰਾਂਗੇ, ਚੂਰੂ ਵੱਲ ਨਹੀਂ ਜਾਵਾਂਗੇ। ਅਸੀਂ ਨਿਕਲਣ ਦਾ ਇਰਾਦਾ ਹੈਗਾ ਭਾਦਰਾ ਨੂੰ, ਭਾਦਰਾ। ਸੋ ਇੱਥੋਂ ਸਰਦਾਰ ਸ਼ਹਿਰ ਨੂੰ ਜਾਵਾਂਗੇ ਜਾਂ ਰਤਨਗੜ੍ਹ ਨੂੰ, ਉੱਥੋਂ ਫਿਰ ਤਾਰਾ ਨਗਰ ਹੋ ਕੇ ਅੱਗੇ ਜਾਣ ਦੀ ਟਰਾਈ ਕਰਾਂਗੇ। ਮਿੱਤਰੋ, ਆਹ ਦੇਖੋ ਹਿਰਨ, ਇਹ ਇੱਥੇ ਰੇਗਿਸਤਾਨ ਦੇ ਵਿੱਚ ਕਈ ਵਾਰੀ ਟੱਕਰ ਜਾਂਦੇ ਆ। ਆਹ ਦੇਖੋ, ਵਿਚਾਰੇ ਮਜਬੂਰ ਨੇ ਹਨਾ, ਆਹ ਕੂੜਾ ਕਬਾੜਾ ਖਾਣ ਨੂੰ। ਆਹ ਕਿਸੇ ਨੇ ਨਾ ਜਿਹੜੀਆਂ ਕੇਲੇ ਵਾਲੀਆਂ ਗੱਡੀਆਂ ਲਾਹ ਕੇ ਆਉਂਦੇ ਆ, ਉਹਦਾ ਜਿਹੜਾ ਪੱਤਾ ਸੁੱਤਾ ਬਚਿਆ ਹੋਇਆ ਉਹ ਲਾਹਿਆ ਹੋਇਆ ਤੇ ਉਹੀ ਚੁਗ ਰਹੇ ਆ ਇਹ। ਉਹ ਦੇਖੋ, ਦੋਨੇ ਪਾਸੇ ਰੋਡ ਦੇ ਡਾਰਾਂ ਨੇ ਹਿਰਨਾਂ ਦੀਆਂ। ਮੈਂ ਗੱਡੀ ਖੜਾ ਕੇ ਉਤਰਿਆ ਸੀਗਾ ਇਸ ਜਗ੍ਹਾ ਤੇ, ਮੈਨੂੰ ਘੱਟੋ ਘੱਟ ਪੰਜਵੀਂ ਛੇਵੀਂ ਵਾਰੀ ਟੱਕਰੇ ਨੇ। ਇੱਥੇ ਨਾ ਦੋ ਚੀਜ਼ਾਂ ਨੇ, ਇੱਕ ਤਾਂ ਇੱਥੇ ਪਾਣੀ ਲੀਕ ਹੁੰਦਾ ਪੱਕਾ ਹੀ ਹੈ ਇਹ। ਆਹ ਦੇਖੋ ਇਹਨਾਂ ਦੇ ਖੁਰਾਂ ਦੇ ਨਿਸ਼ਾਨ। ਇੱਕ ਤਾਂ ਵਿਚਾਰੇ ਇੱਥੇ ਗਰਮੀ 'ਚ ਇੱਥੇ ਮੈਨੂੰ ਲੱਗਦਾ ਪਾਣੀ ਦੀ ਘੁੱਟ ਮਿਲ ਜਾਂਦੀ ਹੋਣੀ ਹੈ ਇਹਨਾਂ ਨੂੰ, ਤੇ ਇੱਕ ਇੱਥੇ ਕੋਈ ਨਾ ਕੋਈ ਚੱਕਰ ਹੈਗਾ, ਇੱਥੋਂ ਹੀ ਕ੍ਰੋਸ ਹੁੰਦੇ ਹੁੰਦੇ ਆ ਇਹ। ਰਾਹ ਇਹਨਾਂ ਦਾ ਇੱਧਰ ਦੀ ਹੋਈ ਆ। ਹੁਣ ਉਹ ਦੇਖੋ ਖਿੰਡੇ ਖੜੇ ਆ, ਤੇ ਜੇ ਤੁਹਾਨੂੰ ਦੇਖਦੇ ਹੋਣ ਤੇ, ਪਰ ਉਹਨਾਂ ਦੇ ਜੇ ਮੈਂ ਨਿਗਾਹ ਚੜ ਗਿਆ ਉਹਨਾਂ ਨੇ ਭੱਜਣਾ। ਇਹ ਹਿਰਨ ਚਰਦੇ ਫਿਰਦੇ ਆ ਇਹ ਐਸੇ ਰੂਟ ਤੇ ਹੀ ਇਹ। ਉਹ ਦੇਖੋ ਕਿੰਨਾ ਬੱਗ ਖੜਾ ਉੱਥੇ, ਜੇ ਦਿਖਦਾ ਹੋਵੇ ਤੁਹਾਨੂੰ। ਇਹ ਐਸੇ ਰੂਟ ਤੇ ਹੀ ਮੈਨੂੰ ਟੱਕਰਦੇ ਹੁੰਦੇ ਆ ਇਹ ਤਕਰੀਬਨ ਐਸ ਕੁ ਜਗ੍ਹਾ ਤੇ ਹੀ। ਇੱਥੇ ਦੋ ਚੀਜ਼ਾਂ ਨੇ ਵੀ ਇੱਕ ਤਾਂ ਉੱਧਰਲੀ ਸਾਈਡ ਨਾ ਪਾਣੀ ਦਾ ਪੈਪ ਇੱਕ ਲੀਕ ਹੁੰਦਾ ਉਹ, ਤੇ ਜਾਂ ਤਾਂ ਉਹਦੇ ਕਰਕੇ ਆ, ਤੇ ਇੱਕ ਆ ਬਾਉਂਡਰੀ ਵੱਜੀ ਹੋਈ ਆਲੇ ਦੁਆਲੇ। ਇਹ ਐਸ ਕੁ ਸਰਕਲ 'ਚ ਇੱਧਰ ਨੂੰ ਨਾ ਪਹਾੜੀਆਂ ਨੇ ਸਾਹਮਣੇ, ਉਹ ਸਾਹਮਣੇ ਛੋਟੀਆਂ ਛੋਟੀਆਂ, ਉੱਧਰ ਵੜ ਜਾਂਦੇ ਆ ਇਹ। ਇੱਥੋਂ ਹੀ ਸੜਕ ਕ੍ਰੋਸ ਕਰਦੇ ਹੁੰਦੇ ਆ ਇਹ। ਅੱਜ ਤਾਂ ਕੁਦਰਤੀ, ਪਿਛਲੀ ਵਾਰੀ ਵੀ ਮੈਂ ਰੁਕਦਾ ਰੁਕਦਾ ਲੰਘ ਗਿਆ, ਅੱਠਵੀਂ ਦਸਵੀਂ ਵਾਰੀ ਆ ਵੀ ਇਹਨਾਂ ਨੂੰ ਦੇਖਿਆ। ਇਕੱਲਾ ਹੀ ਫਿਰਦਾ ਜੀ, ਉਹ ਭੱਜ ਗਿਆ ਦੇਖ ਕੇ ਵੀ ਗੱਡੀ ਰੁਕਦੀ ਆ। ਦੋ ਨੇ ਜੋੜਾ ਹੁੰਦੇ ਆ ਇੱਥੇ, ਵਾਹਵਾ ਹੁੰਦੇ ਆ। ਇਕੱਲਾ ਹੀ ਫਿਰਦਾ ਚੋਬਰ, ਇਹ ਵੀ ਨਹੀਂ ਘਬਰਾਉਂਦਾ, ਸੜਕ ਦੇ ਜਮਾਂ ਲਵੇ ਫਿਰਦਾ ਵੱਡੇ ਸਿੰਗਾਂ ਵਾਲਾ। ਇਹਦੇ ਨਾਲ ਦਾ ਬੱਗ ਹੈ ਨਹੀਂ ਕਿਤੇ, ਇਹ ਇਕੱਲਾ ਹੀ ਫਿਰਦਾ ਬਾਗੀਆਂ ਪਾਉਂਦਾ ਫਿਰਦਾ। ਇਹ ਇਕੱਲੇ ਇਕੱਲੇ ਤਿੰਨ ਚਾਰ ਫਿਰਦੇ ਆ ਇੱਥੇ ਬਈ ਅੱਗੇ ਪਿੱਛੇ। ਇਹ ਮੇਲ ਹਿਰਨ ਨੇ ਮੈਨੂੰ ਲੱਗਦਾ, ਸਿੰਗਾਂ ਵਾਲੇ ਕੁਝ ਫਰਕ ਹੋਊਗਾ। ਬਿਨਾਂ ਸਿੰਗਾਂ ਵਾਲਿਆਂ ਦੇ ਬੱਗ ਫਿਰਦੇ ਆ, ਸਿੰਗਾਂ ਵਾਲੇ ਇਕੱਲੇ ਇਕੱਲੇ ਫਿਰਦੇ ਆ। ਲਓ ਜੀ ਮਿੱਤਰੋ, ਰਤਨਗੜ੍ਹ ਪਾਰ ਹੋ ਗਿਆ ਤਕਰੀਬਨ। ਇਹ ਤੋਂ ਬਾਅਦ ਸਰਦਾਰ ਸ਼ਹਿਰ ਹੋ ਕੇ ਇਸ ਵਾਰ ਨਵਾਂ ਰੂਟ ਦਿਖਾਵਾਂਗੇ ਤੁਹਾਨੂੰ, ਤਾਰਾ ਨਗਰ ਵਾਇਆ ਭਦਰਾ ਹੋ ਕੇ ਫੇਰ ਬੋਹਾ ਐਂਟਰ ਹੋਵਾਂਗੇ ਫਤਿਹਾਬਾਦ ਰਤੀਏ ਵਾਲਾ ਰੋਡ। ਆ ਛੱਪੜ ਆ ਮੇਰੇ ਖਿਆਲ 'ਚ, ਹਾਂ ਛੱਪੜ ਹੀ ਲੱਗਦਾ ਜਾਂ ਝੀਲ ਟਾਈਪ ਆ ਕੁਛ। ਬਰਸਾਤ ਇੱਥੇ ਵੀ ਤਕੜੀ ਹੋਈ ਲੱਗਦੀ ਆ, ਪਿੱਛੋਂ ਵੀ ਤਕਰੀਬਨ ਗਿੱਲਾ ਹੀ ਸੀਗਾ ਰੇਤਾ ਜਿਹੜਾ ਪਿਛਲਾ ਸਫ਼ਰ ਕੱਢ ਕੇ ਆਏ। ਆਹ ਮੋੜ ਜਿਹੜਾ ਹੈਗਾ ਇਹ ਜਲੇਬੀ ਮੋੜ ਵਾਂਗੂ ਬਣਦਾ ਇਹ ਮੋੜ, ਤੇ
ਇਹਦੇ ਨਾਲ ਹੀ ਗੱਡੀਆਂ ਫੇਰ ਦੂਏ ਪਾਸੇ ਨੂੰ ਥੋੜ੍ਹੇ ਫਰਕ ਨਾਲ ਹੋ ਜਾਂਦੀਆਂ ਨੇ। ਆਹ ਪੈਪ ਬਹੁਤ ਮਾਤਰਾ 'ਚ ਆਇਆ ਪਿਆ ਜੀ, ਕੋਈ ਪ੍ਰੋਜੈਕਟ ਮੇਰਾ ਖਿਆਲ ਆ ਪਾਣੀ ਪਾਣੀ ਦਾ ਸਰਕਾਰ ਨੇ ਲਾਉਣਾ। ਇਹ ਬਹੁਤ ਪੈਪ ਆਇਆ ਹੈ ਪਿਛਲੇ ਦੋ ਸਾਲਾਂ ਤੋਂ ਲਗਾਤਾਰ। ਉਧਰੋਂ ਘੋੜੇ ਆਉਂਦੇ ਆ ਬੁਰਹਾਨਪੁਰ ਮਹਾਰਾਸ਼ਟਰ ਵਾਲੀ ਸਾਈਡ ਤੋਂ। ਇਹ ਕੋਈ ਤਕੜਾ ਪ੍ਰੋਜੈਕਟ ਖੇਤੀ ਬਾੜੀ ਦੇ ਪਾਣੀ ਲਈ ਸਰਕਾਰ ਲਾਊਗੀ, ਰਾਜਸਥਾਨ ਗੌਰਮੈਂਟ।
ਆ ਮੰਦਰ ਆ ਗਿਆ ਜੀ ਇੱਥੇ। ਇਹ ਮੇਰਾ ਖਿਆਲ ਆ ਜੈਨ ਸਮਾਜ ਦਾ ਮੰਦਰ ਆ। ਪਹਿਲਾਂ ਵੀ ਇੱਕ ਵਾਰ ਦੋ ਵਾਰ ਵੀਡੀਓ ਬਣਾਈ ਆ, ਪਰ ਮੈਂ ਡਰਾਈਵ ਕਰਦਾ ਹੁੰਨਾ, ਅੱਜ ਨਿੱਕਾ ਡਰਾਈਵ ਕਰਦਾ ਤਾਂ ਥੋੜ੍ਹਾ ਜਿਹਾ। ਇੱਥੇ ਚਟਣੀ ਮੁਰੱਬੇ ਬਹੁਤ ਸਪੈਸ਼ਲਿਸਟ ਆ, ਲੋਕ ਦੂਰੋਂ ਦੂਰੋਂ ਆਉਂਦੇ ਆ ਖਰੀਦਣ। ਇਹ ਜੈਨ ਸਮਾਜ ਦਾ ਕੋਈ ਮੰਦਰ ਆ ਇੱਥੇ। ਇਹ ਸਪੈਸ਼ਲਟੀ ਇੱਥੇ ਇਹੀ ਆ ਵੀ ਮੁਰੱਬੇ, ਚਟਣੀਆਂ, ਅਚਾਰ। ਮੇਰਾ ਖਿਆਲ ਅਚਾਰ ਨਹੀਂ ਸ਼ਾਇਦ ਹੋਣਾ। ਇਹ ਇੱਥੋਂ ਬਹੁਤ ਦੂਰੋਂ ਦੂਰੋਂ ਲੋਕ, ਕਈ ਵਾਰ ਇੱਥੇ ਆਮ ਹੀ ਪੰਜਾਬ ਦੀਆਂ ਗੱਡੀਆਂ ਵੀ ਖੜ੍ਹੀਆਂ ਹੁੰਦੀਆਂ ਨੇ, ਕਾਰਾਂ, ਕਿਉਂਕਿ ਜੇ ਇੱਥੋਂ ਲਾਈਏ ਤੇ ਹਨੂੰਮਾਨਗੜ੍ਹ ਇੱਥੋਂ ਡੇਢ ਕੁ ਸੌ ਕਿਲੋਮੀਟਰ ਆ, ਹਨੂੰਮਾਨਗੜ੍ਹ ਤੋਂ ਸੌ ਕੁ ਕਿਲੋਮੀਟਰ ਬਠਿੰਡਾ, ਵੀ ਜਾਣੀ ਦੋ ਢਾਈ ਕੁ ਸੌ ਕਿਲੋਮੀਟਰ ਦਾ ਸਰਕਲ ਹੀ ਆ। ਜਿਹੜੇ ਭਾਈ ਸ਼ੌਂਕੀ ਲੋਕ ਨੇ, ਨਾਲੇ ਅਗਲਾ ਕਹਿੰਦਾ ਸੈਰ ਹੋ ਜਾਂਦੀ ਆ, ਕਿਉਂਕਿ ਰੋਡ ਵੀ ਗੱਡੀ ਭਜਾਉਣ ਨੂੰ ਬੜਾ ਸਵਾਦ ਆਉਂਦਾ ਕਾਰਾਂ ਵਾਲਿਆਂ ਨੂੰ, ਕਿਉਂਕਿ ਖੁੱਲ੍ਹੇ ਖੁੱਲ੍ਹੇ ਰੋਡ ਨੇ, ਅਪਸ ਐਂਡ ਡਾਊਨ, ਕਦੇ ਗੱਡੀ ਥੱਲੇ ਕਦੇ ਗੱਡੀ ਉੱਤੇ, ਆਲੇ ਦੁਆਲੇ ਰੇਤਾ ਦੇਖਣ ਨੂੰ, ਨਾਲੇ ਆਊਟਿੰਗ ਦੀ ਆਊਟਿੰਗ ਹੋ ਜਾਂਦੀ ਹੈ, ਨਾਲੇ ਅਗਲਾ ਮੁਰੱਬਾ ਲੈ ਜਾਂਦਾ ਉਹ। ਆਹਾ ਵੀ ਜੈਨ ਧਰਮ ਦਾ ਸ਼ਾਂਤੀ ਪੀਠ। ਇਹ ਸਰਦਾਰ ਸ਼ਹਿਰ 'ਚ ਜਦੋਂ ਐਂਟਰ ਹੁੰਦੇ ਆ ਰਤਨਗੜ੍ਹ ਵੱਲੋਂ, ਉਧਰਲੇ ਪਾਸੇ ਆਉਂਦਾ। ਇਹ ਵੀ ਇਹਨਾਂ ਦਾ ਤੀਰਥ ਸਥਲ ਆ ਕੋਈ। ਇੱਥੇ ਵੀ ਇੱਕ ਦੋ ਵਾਰ ਭੀੜ ਦੇਖੀ ਗਈ ਆ। ਹੁਣ ਇਹ ਨਹੀਂ ਪਤਾ ਵੀ ਕਿਹੜੇ ਦਿਨਾਂ 'ਚ ਹੁੰਦੀ ਆ, ਕਿਉਂਕਿ ਆਪਾਂ ਨੂੰ ਇਹ ਚੀਜ਼ ਦੀ ਜ਼ਿਆਦਾ ਨੌਲੇਜ ਨਹੀਂ ਹੈਗੀ। ਤੇ ਇਹ ਸਥਾਨ 'ਤੇ ਵੀ ਭੀੜ ਲੱਗਦੀ ਆ ਸਾਲ 'ਚ ਇੱਕ ਦੋ ਵਾਰ। ਬਹੁਤ ਸੋਹਣੀ ਤੇ ਸ਼ਾਂਤਮਈ ਜਗ੍ਹਾ ਆ। ਨਾਂ ਵੀ ਇਹਦਾ ਹੈਗਾ ਜੈਨ ਸ਼ਾਂਤੀ ਪੀਠ। ਲਓ ਜੀ, ਸਰਦਾਰ ਸ਼ਹਿਰ ਤੋਂ ਅੱਜ ਪਹਿਲੀ ਵਾਰੀ ਤਾਰਾ ਨਗਰ ਵਾਲੇ ਰੋਡ ਨੂੰ ਪਏ ਆ। ਬਲੇਰੀ ਭਾਦਰਾ, ਭਾਦਰਾ ਹੋ ਕੇ ਫਤਿਹਾਬਾਦ ਨੂੰ ਨਿਕਲਣਾ ਹੈਗਾ। ਮੈਪ ਦੇ ਹਿਸਾਬ ਨਾਲ ਵੀ ਠੀਕ ਸੀਗਾ ਤੇ ਪਰ ਫਿਰ ਵੀ ਸਮਝਿਆ ਬੰਦਿਆਂ ਤੋਂ, ਉਹ ਨਾਂ ਲਿਖੇ ਹੋਏ ਨੇ ਜਿਹੜੇ ਉਹਨੇ ਦੱਸੇ ਸੀ, ਤਾਰਾ ਨਗਰ ਤੇ ਬਲੇਰੀ। ਬਲੇਰੀ ਤੋਂ ਆਪਾਂ ਖੱਬੇ ਹੋ।
ਦੇਖੋ ਜੀ, ਆਪਣੇ ਇਹ ਵਿਚਾਰੇ ਬਹੁਤ ਘੱਟ ਗਏ ਆ, ਡਰਦੇ ਆ। ਊਂ ਇੱਥੇ ਰਾਜਸਥਾਨ 'ਚ ਇਹ ਆਮ ਹੀ ਫਿਰਦੇ ਆ ਬਹੁਤ ਮੋਰ। ਸਵੇਰੇ ਇਹ ਤਕਰੀਬਨ ਬੋਲਦੇ, ਆਵਾਜ਼ ਬੜੀ ਸੋਹਣੀ ਲੱਗਦੀ ਹੈ ਇਹਨਾਂ ਦੀ। ਇੱਧਰ ਬਹੁਤ ਫਿਰਦੇ ਆ, ਫਿਰਦੇ ਤਾਂ ਵਿਚਾਰੇ ਕੂੜੇ 'ਤੇ ਹੀ ਆ, ਵੈਸੇ ਦਾਣਾ ਦੂਣਾ ਊਂ ਤਾਂ ਨਹੀਂ ਪਾਇਆ ਹੋਇਆ, ਕਿਉਂਕਿ ਇੱਥੇ ਡਾਰਾਂ ਦੀਆਂ ਡਾਰਾਂ ਹੀ ਫਿਰਦੀਆਂ ਨੇ। ਜੰਗਲ ਦਰਖਤਾਂ ਦੇ ਵਿੱਚ, ਰੇਤੇ ਦੇ ਵਿੱਚ ਡਾਰਾਂ ਦੀਆਂ ਡਾਰਾਂ ਹੀ ਫਿਰਦੀਆਂ ਨੇ। ਬਹੁਤ ਮੋਰ ਆ, ਬਹੁਤ ਮੋਰ ਆ। ਸਵੇਰੇ ਸਵੇਰੇ ਨਾ ਜਦੋਂ ਕਿਤੇ ਸਵੇਰਾ ਹੁੰਦਾ, ਕਿਤੇ ਢਾਬੇ ਢੂਬੇ ਤੇ ਰੁਕ।